ਮਾੜੇ ਹਾਲਾਤ ਨੇ ਮੇਰੇ ਹਲਕੇ ਦੇ ਵਿੱਚ। ਤਾਂ ਇਲੈਕਸ਼ਨ ਦਾ ਤਾਂ ਹੁਣ ਆਇਆ ਜਿਹੜਾ ਰੋਜ਼ ਹੀ ਗੋਲੀ ਚੱਲ ਜਾਂਦੀ ਹੈ। ਪਰਸੋਂ ਕੈਂਟ ਵੀ ਜਿਹੜਾ ਬੰਦਾ ਮਰ ਗਿਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਕੋਈ ਦਿਨ ਨਾਗਾ ਹੀ ਨਹੀਂ ਜਾਂਦਾ ਜਿੱਥੇ ਤੇ ਗੋਲੀ ਨਾ ਚੱਲੇ ਤੇ ਬੰਦਾ ਨਾ ਮਰੇ। ਜਿਹੜੀ ਸਰਪੰਚੀਆਂ ਦੀ ਗੱਲ ਆਈ, ਜਿਹੜੇ ਸਰਪੰਚੀਆਂ ਦੇ ਇਲੈਕਸ਼ਨ ਹੁੰਦੇ, ਇੱਕ ਪਿੰਡ ਨੂੰ ਹੁੰਦਾ ਅਧਿਕਾਰ, ਅਸੀਂ ਆਪਦਾ ਬੰਦਾ ਵਧੀਆ ਚੁਣੋ ਜਿਹੜਾ ਸਾਡੇ ਪਿੰਡ ਦੇ ਕੰਮਕਾਰ ਕਰ ਸਕੇ, ਸਾਡੇ ਪਿੰਡ ਦੀ ਨੁਮਾਇੰਦਗੀ ਕਰ ਸਕੇ। ਪਿੰਡਾਂ ਵਾਲਿਆਂ ਕੋਲੋਂ ਦੇਖੋ, ਹਰ ਬੰਦਾ ਪਿੰਡ ਦਾ ਜਿਹੜਾ ਲੀਡਰਾਂ ਕੋਲੋਂ ਅਪਰੋਚ ਨਹੀਂ ਕਰ ਸਕਦਾ। ਉਹਨੂੰ ਇਹ ਹੁੰਦਾ ਮੈਂ ਆਪਦੇ ਪਿੰਡ ਦੇ ਵਿੱਚ ਕਿਸੇ ਚੰਗੇ ਬੰਦੇ ਨੂੰ ਵੋਟ ਪਾਵਾਂ, ਜਿਹੜਾ ਬੰਦਾ ਸਾਡੀ ਗੱਲ ਸੁਣੇ, ਸਾਡੀ ਦੁੱਖ ਤਕਲੀਫ ਸਮਝੇ, ਉਹ ਅਗਾਂਹ ਲੀਡਰਾਂ ਕੋਲ ਵੀ ਜਾ ਕੇ, ਅਫਸਰਾਂ ਕੋਲ ਜਾ ਕੇ ਸਾਡੇ ਕੰਮਕਾਰ ਕਰਾ ਸਕੇ, ਸਾਡੇ ਦੁੱਖ ਸੁੱਖ ਦੇ ਮਸਲੇ ਹੱਲ ਕਰ ਸਕੇ। ਉਹ ਵੀ ਅਧਿਕਾਰ ਇਹ ਖੋਹੀ ਜਾਂਦੇ ਆ। ਦੇਖੋ, ਕਿਸੇ ਤਰ੍ਹਾਂ ਦਾ ਇੱਕ ਇਹਨਾਂ ਨੇ ਇਹ ਕਹਿ ਕੇ ਬਣਾਈ ਸੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਆਮ ਆਦਮੀ ਪਾਰਟੀ ਨੁਮਾਇੰਦਗੀ ਕਰੂਗੀ। ਦੱਸੋ ਮੈਨੂੰ, ਕਿਹੜਾ ਆਮ ਆਦਮੀ ਪਾਰਟੀ ਦਾ ਕਿਹੜਾ ਆਮ ਬੰਦਾ ਨੁਮਾਇੰਦਗੀ ਕਰ ਰਿਹਾ? ਅੱਜ ਨਾ ਤਾਂ ਜਿੱਦਾਂ ਸਾਰੇ ਬੋਲਦੇ, ਸਾਰੇ ਸਾਡੇ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ ਦੱਸਿਆ, ਕਿਸੇ ਨੂੰ ਕੋਈ ਟੈਕਸ ਨਹੀਂ, ਚੁੱਲ੍ਹਾ ਟੈਕਸ ਨਹੀਂ, ਕੋਈ NOC ਨਹੀਂ, ਕੋਈ ਚੀਜ਼। ਦੇਖੋ, ਕੋਈ ਬਹਿੰਦਾ ਹੀ ਨਹੀਂ ਪਿਆ ਵੀਡੀਓ ਦਫ਼ਤਰ। ਸਭ ਤੋਂ ਵੱਡੀ ਗੱਲ ਹੈ, ਤੁਸੀਂ ਜਿਹੜੇ ਬੰਦਿਆਂ ਨੇ ਬਹਿਣੇ ਕਿਸੇ ਨੇ, ਤੁਸੀਂ ਹੈ, ਤੁਹਾਡੇ ਕੋਲ ਨੰਬਰ ਹੈਗੇ, ਲਿਸਟ ਹਜੇ ਆਈ ਨਹੀਂ, ਪਤਾ ਨਹੀਂ ਆਈ ਆ ਗਈ, ਸਾਨੂੰ ਨਹੀਂ ਮਿਲੀ। ਤੁਸੀਂ ਉਹਨਾਂ ਦੇ ਨੰਬਰ ਤੇ ਫੋਨ ਮਾਰ ਕੇ ਵੇਖੋ, ਜਿਹੜੇ ਨੰਬਰ ਉਹ ਸਾਹਮਣੇ ਲਿਖੇ ਨੇ, ਉਹਨਾਂ ਦੇ ਫੋਨ ਤੇ ਇੱਕ ਨੰਬਰ, ਇੱਕ ਵੀ ਮੋਬਾਈਲ ਨਹੀਂ ਚੱਲਦਾ।
ਜੇ ਤੁਹਾਡੇ ਬੰਦਿਆਂ ਨੂੰ ਚੁਣਾਵ ਲੜਨ ਦਿੰਦੇ ਆ, ਮੌਕਾ ਮਿਲਦਾ, ਤੇ ਕੀ ਮੁੱਦੇ ਰਹਿਣ ਵਾਲੇ ਆ ਜੀ ਜਿਹੜੇ?
ਦੇਖੋ, ਸਾਡੇ ਬੰਦੇ ਸਾਰੇ ਤਿਆਰ ਨੇ। ਅਸਲ ਮਾਇਨੇ ਦੇ ਵਿੱਚ ਪੰਜਾਬ ਦੇ ਵਿੱਚ ਹਰ ਬੰਦਾ ਸ਼੍ਰੋਮਣੀ ਅਕਾਲੀ ਦਲ ਨੂੰ, ਪਿੰਡ ਵਰਗ ਚਾਹੇ ਕੋਈ ਵੀ ਵਰਗ ਹੈ, ਉਹ ਹੁਣ ਸਾਰੀਆਂ ਪਾਰਟੀਆਂ ਦਾ ਪਤਾ ਲੱਗ ਚੁੱਕਾ ਸਾਰਿਆਂ ਨੂੰ। ਸ਼੍ਰੋਮਣੀ ਅਕਾਲੀ ਦਲ ਨੂੰ ਹਰ ਬੰਦਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸ਼੍ਰੋਮਣੀ ਅਕਾਲੀ ਦਲ ਨੂੰ ਨੁਮਾਇੰਦਗੀ ਦੀ ਦਈਏ। ਵੇਖੋ, ਕਿਸੇ ਪਾਰਟੀ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਆਉਂਦਾ। ਜਿਹੜੀ ਪੇਂਡੂ ਜਮਾਤ ਹੈ, ਜਿਹੜਾ ਪਿੰਡਾਂ ਦੀ ਗੱਲ ਚੱਕ ਸਕਦੀ, ਉਹ ਸ਼੍ਰੋਮਣੀ ਅਕਾਲੀ ਦਲ ਚੱਕ ਸਕਦਾ, ਦੂਜਾ ਬੰਦਾ ਨਹੀਂ ਚੱਕ ਸਕਦਾ।
ਡਿਵੈਲਪਮੈਂਟ।
ਪਰ ਤੁਸੀਂ ਲਾਮਬੰਦ ਤਾਂ ਕਰੀ ਜਾਂਦੇ ਹੋ ਵੋਰਾ ਸਾਹਿਬ, ਪਰ ਜੇ ਉਹਨਾਂ ਨੇ NOC ਨੇ ਦਿੱਤੀਆਂ ਤੇ ਇਲੈਕਸ਼ਨ ਕਿਵੇਂ ਲੜਾ ਲਓਗੇ?
ਦੇਖੋ, ਅਸੀਂ ਤਾਂ ਸਾਡੇ ਕੋਲ ਤਾਂ ਸੰਘਰਸ਼ ਦਾ ਹੈਗਾ ਰਾਹ ਤਿਆਰ ਕਰਾਂਗੇ, ਕੋਰਟਾਂ ਦੇ ਵਿੱਚ ਵੀ ਜਾਵਾਂਗੇ, ਹਰ ਤਰੀਕਾ ਹਰ ਹੀਲਾ ਵਰਤਾਂਗੇ, ਹਰ ਵੇਲੇ ਹਰ ਸਮੇਂ ਆਪਦੇ ਜਿਹੜੇ ਸਾਡੇ ਲੀਡਰ ਨੇ, ਵਰਕਰ ਨੇ, ਜਿਹੜੇ ਇਲੈਕਸ਼ਨ ਲੜਨਾ, ਉਹਨਾਂ ਦੇ ਨਾਲ ਖੜੇ ਆ, ਡਟ ਕੇ ਖੜਾਂਗੇ, ਪੂਰੀ ਫੁੱਲ ਲੜਾਈ ਲੜਾਂਗੇ ਉਹਨਾਂ ਖਾਤਰ। ਤੇ ਜਿੱਥੋਂ ਤੱਕ ਹੋ ਸਕਿਆ ਕਿਸੇ ਤਰ੍ਹਾਂ ਵੀ ਸਾਨੂੰ ਕਿੱਥੋਂ ਤੱਕ ਵੀ ਜਾਣਾ ਪਿਆ, ਉੱਥੋਂ ਤੱਕ ਵੀ ਜਾਵਾਂਗੇ।
ਵੋਰਾ ਜੀ, ਇੱਕ
ਸਰ, ਪਿਛਲੀ ਵਾਰੀ ਕਾਂਗਰਸ ਨੇ ਧੱਕੇਸ਼ਾਹੀ ਕੀਤੀ ਹੈ ਜੀ, ਹੁਣ ਆਪ ਨੇ ਕੀਤੀ ਹੈ ਜੀ। ਪਿਛਲੀ ਵਾਰ ਕਾਂਗਰਸ ਧੱਕੇਸ਼ਾਹੀ ਕਰ ਰਹੀ ਸੀਗੀ, ਹੁਣ ਆਪ ਦੀ ਵੀ ਆਰੋਪ ਲੱਗ ਰਿਹਾ ਵੀ ਧੱਕੇਸ਼ਾਹੀ ਕਰ ਰਹੀ ਹੈ, ਤੇ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਇਹ ਇਲੈਕਸ਼ਨ ਕਾਹਦੇ ਇਲੈਕਸ਼ਨ ਹੈ?
ਉਹੀ ਤਾਂ ਅਸੀਂ ਗੱਲ ਕਰ ਰਹੇ ਹਾਂ ਜੀ, ਕੋਈ ਤੁਹਾਨੂੰ ਮੈਂ ਦੱਸ, ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਸਾਡੇ ਬੰਦੇ ਨੂੰ ਪ੍ਰੋਵਾਈਡ ਹੀ ਨਹੀਂ ਹੋ ਰਹੀ, ਨਾ ਵੋਟਰ ਸੂਚੀਆਂ, ਕੋਈ ਵੀ ਚੀਜ਼। ਇੱਕ ਘੱਟੋ ਘੱਟ ਦੇਖੋ, ਆਪਾਂ ਨੂੰ ਘੱਟੋ ਘੱਟ ਆਪਾਂ ਇਲੈਕਸ਼ਨ ਲੜਨਾ ਹੈ। ਪਹਿਲੀ ਗੱਲ ਤਾਂ ਸਾਨੂੰ ਪਤਾ ਲੱਗਾ, ਹਜੇ ਅਸੀਂ ਕਨਫਰਮ ਨਹੀਂ ਗੱਲ ਕਰਦਾ ਮੈਂ, ਤੇ ਵੀ ਸਾਡੇ ਜਿਹੜੇ ਮੇਨ ਮੇਨ ਜਿਹੜੇ ਇਲੈਕਸ਼ਨ ਲੜਨ ਵਾਲੇ ਉਹਨਾਂ ਦੀ ਵੋਟਾਂ ਹੀ ਕੱਟ ਦਿੱਤੀਆਂ।
ਮੋਟੇ
ਤੇ ਵੋਟਾਂ ਸੂਚੀਆਂ ਵੇਖੋ, ਜਿਹੜਾ ਇਲੈਕਸ਼ਨ ਆਪਾਂ ਲੜਨੇ ਆ, ਕੋਈ ਵੀ ਚੀਜ਼ ਲੜਨੇ ਆ, ਆਪਾਂ ਨੂੰ ਪਹਿਲਾਂ ਪਤਾ ਤਾਂ ਲੱਗਦਾ ਨਾ ਇਹਦੇ ਕੋਲੋਂ ਵੋਟ ਮੰਗਣੀ ਮੈਂ। ਆਹ ਬੜੀ ਵੋਟਰ ਸੂਚੀ ਹੈ, ਸਾਡੇ ਕੋਲ ਵੋਟਰ ਸੂਚੀ ਹੀ ਹੈ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਕੋਈ ਇਹਨਾਂ ਕੀਤਾ ਹੀ ਨਹੀਂ ਕੁਝ ਵੀ।
ਵੋਰਾ ਜੀ, ਇੱਕ ਸਵਾਲ ਹੋਰ ਆ, ਤੁਹਾਡੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਸਾਡੇ ਸੋਰਸ ਦੁਆਰਾ ਸਾਡੇ ਕੋਲ ਜਾਣਕਾਰੀ ਵੀ ਉਹਨਾਂ ਦਾ ਫੋਨ ਵੀ ਡੀਸੀ ਦਫ਼ਤਰ ਆਇਆ ਸੀਗਾ ਵੀ ਸਾਡੇ ਇੱਥੋਂ ਦੇ ਕਿਸੇ ਵਰਕਰ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕੀ ਲੱਗਦਾ ਫਿਰ ਵੀ ਸਾਰਾ ਕੁਝ ਕਰ ਰਹੇ ਨੇ ਜੀ?
ਦੇਖੋ, ਪ੍ਰਧਾਨ ਜੀ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਇੱਦਾਂ ਦੇ ਪ੍ਰਧਾਨ ਨੇ, ਮੇਰਾ ਖਿਆਲ ਮੈਂ ਕਿਸੇ ਪਾਰਟੀ ਦੇ ਵਿੱਚ ਅੱਜ ਤੱਕ ਇਹੋ ਜਿਹੇ ਪ੍ਰਧਾਨ ਨਹੀਂ ਦੇਖੇ। ਉਹ ਨਿੱਕੇ ਤੋਂ ਨਿੱਕੇ ਵਰਕਰ ਨਾਲ ਵੀ ਆਪਦੀ ਵਾਰਤਾਲਾਪ ਕਰਦੇ ਨੇ, ਉਹਦੇ ਨਾਲ ਖੜੇ ਨੇ। ਇਹੋ ਜਿਹੇ ਪ੍ਰਧਾਨ ਕਿਸੇ ਪਾਰਟੀ 'ਚ ਨਹੀਂ ਲੱਭਦੇ। ਸਾਡੇ ਪ੍ਰਧਾਨ ਜੀ ਹਰ ਵੇਲੇ ਸਾਡਾ ਛੋਟਾ, ਮੈਂ ਤਾਂ ਚਲੋ ਹਲਕੇ ਦੀ ਨੁਮਾਇੰਦਗੀ ਕਰਨਾ, ਸਾਡਾ ਕੋਈ ਛੋਟਾ ਜਿਹਾ ਵਰਕਰ ਵੀ ਫੋਨ ਕਰੇ ਨਾ, ਉਹਦਾ ਵੀ ਕੰਮ ਕਰਕੇ ਉਹਨੂੰ ਦੱਸਦੇ ਪਿੱਛੋਂ ਵੀ ਤੁਹਾਡਾ ਕੰਮ ਆ, ਮੈਂ ਕਹਿ ਤਾ, ਤੁਸੀਂ ਜਾ ਕੇ ਮਿਲੋ, ਆਹ ਕੰਮ ਤੁਹਾਡਾ ਹੋ।
Thank you. ਕੀ ਹਾਲਾਤ ਨੇ? ਕਹਿੰਦੇ ਉੱਥੇ ਵੀ ਜਿਹੜੇ ਉਮੀਦਵਾਰ ਨਾਮਜ਼ਦਗੀ ਭਰਨ ਵਾਲੇ ਨੇ ਬਾਹਰ ਖੜੇ ਨੇ, ਮੁਲਾਜ਼ਮ ਹੈ ਨਹੀਂ। ਕੀ ਕਹਿਣਾ ਚਾਹੁੰਦੇ ਹੋ, ਉਵੇਂ ਚੱਲ ਰਿਹਾ ਜੀ ਧੱਕੇਸ਼ਾਹੀ?
ਦਰਅਸਲ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ, ਜਿਹੜੀ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਆਮ ਪਾਰਟੀ ਦੇ ਲੋਕ ਇਹਦੇ ਰਾਜ ਕਰਨਗੇ ਤੇ ਪਿੰਡਾਂ ਦੇ ਵਿੱਚੋਂ, ਸੱਤਾ ਦੇ ਵਿੱਚੋਂ ਇਹ ਸਰਕਾਰ ਚੱਲਿਆ ਕਰੇਗੀ, ਤੇ 2.5 ਸਾਲ ਤੁਹਾਨੂੰ ਹੋ ਗਏ ਦੇਖਦਿਆਂ ਨੂੰ ਕਿ ਕਿੰਨਾ ਕੁ ਪਿੰਡਾਂ ਦੇ ਵਿੱਚੋਂ ਤੇ ਪਿੰਡਾਂ ਦੀ ਸੱਤਾ ਦੇ ਵਿੱਚੋਂ ਕਿੰਨਾ ਕੁ ਚੱਲ ਰਹੀ ਹੈ, ਇਹ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੈ। ਅੱਜ ਹਾਲਾਤ ਇਹੋ ਜਿਹੇ ਆ ਪਿੰਡਾਂ ਦੇ ਵਿੱਚ ਕਿ ਆਮ ਪਾਰਟੀ ਦੇ ਇੰਨੇ ਮਾੜੇ ਹਾਲ ਹੋ ਚੁੱਕੇ ਆ ਕਿ ਲੋਕਾਂ ਕੋਲੇ ਵੋਟਾਂ ਲੈਣ ਜਾਣਗੇ ਤੇ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਦਰਅਸਲ ਇਹ ਲੋਕਾਂ ਦੇ ਕੋਲੇ ਵੋਟਾਂ ਲੈਣ ਲਈ ਜਾਣ ਲਈ ਡਰਦੇ ਪਏ ਆ, ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ। ਉਹ ਇਸ ਲਈ ਕਿ 2.5 ਸਾਲ ਦੇ ਵਿੱਚ ਤੁਸੀਂ ਦੇਖ ਲਓ ਵੀ ਇੱਕ ਵੀ ਕਿਸੇ ਪਿੰਡ ਨੂੰ ਇੱਕ ਪੈਸੇ ਦੀ ਗ੍ਰਾਂਟ ਨਹੀਂ ਦਿੱਤੀ, ਕੋਈ ਡਿਵੈਲਪਮੈਂਟ ਨਹੀਂ ਹੋਈ, ਜੋ ਹੋਇਆ ਧੱਕੇਸ਼ਾਹੀ ਹੋਈ। ਸਾਨੂੰ ਜਿਹੜਾ ਲੋਕਾਂ ਤੋਂ ਪਤਾ ਲੱਗਿਆ, ਲੋਕਾਂ ਨੇ ਜਿਹੜੇ ਇਹ ਦਈਏ ਦੀ ਐਮਐਲਏ ਦੇ ਕੋਠੀ ਦੇ ਵਿੱਚ ਜਾਂ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਹੈ, ਸਾਰੇ ਸੈਕਟਰੀਆਂ ਨੂੰ ਬੁਲਾ ਕੇ, ਸਾਰੀ ਪੁਲਿਸ ਨੂੰ ਬੁਲਾ ਕੇ ਇਹ ਕਿਹਾ ਗਿਆ ਕਿ ਕਿਸੇ ਨੂੰ ਕਾਗਜ਼ ਭਰਨ ਨਹੀਂ ਦੇਣੇ ਤੇ ਕਿਸੇ ਨੂੰ ਐਨਓਸੀ ਨਹੀਂ ਦੇਣੀ, ਕਿਸੇ ਨੂੰ ਕੋਈ ਚੁੱਲ੍ਹਾ ਟੈਕਸ ਨਹੀਂ ਦੇਣਾ। ਇਹਨਾਂ ਦੀ ਦਰਅਸਲ ਇੱਕ ਘਬਰਾਹਟ ਹੈ ਇਹਨਾਂ ਦੇ ਸਾਹਮਣੇ। ਔਰ ਮੈਂ ਅਪੀਲ ਕਰਦਾ ਦਿਹਾਤੀ ਹਲਕੇ ਦੇ ਤਾਂ ਕਿ ਸਾਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਲੋਕਾਂ ਨੂੰ ਕਿ ਤਕੜੇ ਹੋ ਕੇ ਇਲੈਕਸ਼ਨ ਲੜੋ, ਅਸੀਂ ਤੁਹਾਡੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਹੈ। ਜੇ ਸਾਨੂੰ ਧਰਨੇ ਦੇਣੇ ਪਏ ਧਰਨੇ ਵੀ ਦੇਵਾਂਗੇ, ਸਾਨੂੰ ਜੇ ਹੋਰ ਵੀ ਕੁਝ ਕਾਨੂੰਨੀ ਸਹਾਇਤਾ ਲੈਣੀ ਪਈ ਤੇ ਉਹ ਵੀ ਲਵਾਂਗੇ। ਅਸੀਂ 3-4 ਦਿਨ ਹੋ ਗਏ ਪਹਿਲਾਂ ਡਿਵੈਲਪਮੈਂਟ ਦੇ ਏਡੀਸੀ ਨੂੰ ਮਿਲੇ ਸੀ, ਉਹਨਾਂ ਨੇ ਤਾਂ ਸਾਫ਼ ਹੀ ਕਹਿਤਾ ਜੀ ਮੇਰੇ ਤਾਂ ਅਖਤਿਆਰ 'ਚ ਹੀ ਕੁਛ ਨਹੀਂ ਹੈ, ਤੁਸੀਂ ਡੀਸੀ ਸਾਹਿਬ ਨੂੰ। ਅਸੀਂ ਅੱਜ ਡੀਸੀ ਸਾਹਿਬ ਨੂੰ, ਕੱਲ੍ਹ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਚਮਕੌਰ ਸਿੰਘ ਟਿੱਬੀ ਵੀ ਮਿਲਣ ਗਿਆ ਸੀਗਾ, ਕੱਲ੍ਹ ਡੀਸੀ ਸਾਹਿਬ ਨਹੀਂ ਮਿਲੇ। ਅੱਜ ਵੀ ਅਸੀਂ ਸਾਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਵੱਲੋਂ ਡੀਸੀ ਸਾਹਿਬ ਨੂੰ ਮਿਲਣ ਗਏ ਸੀ। ਅੱਜ ਵੀ ਕਹਿੰਦੇ ਮੀਟਿੰਗ 'ਚ ਹੈ। ਅੱਜ ਸਾਨੂੰ 3:30 ਵਜੇ ਦਾ ਮਿਲਣ ਦਾ ਟਾਈਮ ਦਿੱਤਾ ਉਹਨਾਂ ਨੇ। ਔਰ ਮੇਰੇ ਖਿਆਲ ਕਿਸੇ ਵੀ ਬੀਡੀਓ ਦਫ਼ਤਰ ਦੇ ਵਿੱਚ ਜਾਂ ਜਿੱਥੇ ਵੀ ਇਹਨਾਂ ਨੇ ਸੈਂਟਰ ਬਣਾਏ ਆ ਐਨਓਸੀ ਲੈਣ ਲਈ ਚੁੱਲ੍ਹਾ ਟੈਕਸ ਦੀ, ਕਿਤੇ ਵੀ ਕੋਈ ਮੁਲਾਜ਼ਮ ਨਹੀਂ ਬੈਠਾ ਗਿਆ, ਕਿਉਂਕਿ ਇਹਨਾਂ ਨੂੰ ਹਦਾਇਤਾਂ ਹੈ ਲੋਕਲ ਐਮਐਲਏ ਦੀਆਂ ਵੀ ਤੁਸੀਂ ਕਿਸੇ ਨੂੰ ਮਿਲਣਾ ਨਹੀਂ, ਦੂਸਰੀ ਪਾਰਟੀ ਦੇ ਕਿਸੇ ਬੰਦੇ ਨੂੰ ਕੋਈ ਐਨਓਸੀ ਤੁਸੀਂ ਦੇਣੀ ਨਹੀਂ।
ਹੋ ਸਕਦਾ ਹੈ ਐਨਓਸੀਆਂ ਜਾਂ ਚੁੱਲ੍ਹੇ ਟੈਕਸ ਹੈ, ਹੋ ਸਕਦਾ ਇਹਨਾਂ ਦੇ ਦਫ਼ਤਰਾਂ 'ਚ ਜਾਂ ਘਰਾਂ 'ਚ ਹੀ ਪਹੁੰਚ ਜਾਣ।
ਦਰਅਸਲ ਗੱਲ ਇਹ ਹੈ, ਇਹ ਡਰ ਇਸੇ ਲਈ ਰਿਹਾ ਹੈ ਕਿ ਦੂਸਰੀ ਪਾਰਟੀਆਂ ਦੇ ਜੇ ਕੈਂਡੀਡੇਟ ਖੜੇ ਹੋ ਗਏ ਤੇ ਪਿੰਡਾਂ ਦੇ ਵਿੱਚ ਚਾਹੇ ਜੋ ਮਰਜ਼ੀ ਹੈ, ਜਿੱਥੋਂ ਮਰਜ਼ੀ ਲਿਆ ਕੇ ਕੈਂਡੀਡੇਟ ਖੜੇ ਕਰ ਲੈਣ, ਇਹਨਾਂ ਦਾ ਕੋਈ ਸਰਪੰਚ ਸਾਰੇ ਪੰਜਾਬ ਦੇ ਵਿੱਚ ਇੱਕ ਵੀ ਨਹੀਂ ਬਣਨਾ ਜੇ ਇਮਾਨਦਾਰੀ ਦੇ ਨਾਲ ਇਲੈਕਸ਼ਨ ਕਰਾਏ।
ਸਰ, ਫਿਰ ਇਲੈਕਸ਼ਨ ਕਰਾਉਣ ਦੀ ਲੋੜ ਕੀ ਹੈ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਤਾ ਵੀ ਹੈ ਆਧਾਰ ਤਾਂ ਖੋ ਚੁੱਕੇ ਨੇ।
ਦਰਅਸਲ ਗੱਲ ਇਹ ਹੈ ਕਿ ਇਹ ਇਲੈਕਸ਼ਨਾਂ ਤੋਂ ਪਹਿਲਾਂ ਕੁਝ ਹੋਰ ਕਹਿੰਦੇ ਸੀ, ਹੁਣ ਕੁਝ ਹੋਰ ਕਹਿੰਦੇ ਆ। ਪਹਿਲਾਂ ਤਾਂ ਕਹਿੰਦੇ ਸੀ ਵੀ ਆਮ ਪਾਰਟੀ ਦੇ ਜਿਹੜੀ ਹੈਗੀ ਹੈ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਮੈਂਬਰ ਬਣਨਗੇ, ਸਰਪੰਚ ਬਣਨਗੇ ਤੇ ਪਿੰਡਾਂ ਦੇ ਵਿੱਚੋਂ ਇਹ ਸਰਕਾਰ ਚੱਲੂਗੀ। 2.5 ਸਾਲ ਹੋ ਗਏ, ਤੁਹਾਨੂੰ ਦੇਖ ਲਓ ਵੀ ਕਿੰਨੇ ਕੀ ਪਿੰਡਾਂ ਦੇ ਵਿੱਚੋਂ ਸਰਕਾਰ ਚੱਲੀ। ਦਰਅਸਲ ਇਹ ਬਿਲਕੁਲ ਫੇਲ ਹੋ ਚੁੱਕੇ ਆ। 2.5 ਸਾਲਾਂ 'ਚ ਕੋਈ ਡਿਵੈਲਪਮੈਂਟ ਨਹੀਂ, ਕੋਈ ਕੁਛ ਨਹੀਂ ਕੀਤਾ, ਇਹ ਤੁਹਾਡੇ ਸਾਹਮਣੇ ਹੀ ਹੈ। ਔਰ ਮੈਂ ਅਪੀਲ ਕਰਦਾ ਜ਼ਿਲ੍ਹਾ ਫਿਰੋਜ਼ਪੁਰ ਦੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਕਿ ਤਗੜੇ ਹੋ ਕੇ ਇਲੈਕਸ਼ਨ ਲੜੋ, ਅਸੀਂ ਤੁਹਾਡੇ ਨਾਲ ਆ। ਰਾਤ ਨੂੰ ਤੁਸੀਂ ਸਾਨੂੰ 12 ਵਜੇ ਵੀ ਬੁਲਾਓਗੇ, ਅਸੀਂ 12 ਵਜੇ ਵੀ ਖੜੇ ਹੋਵਾਂਗੇ। ਜੇ ਧਰਨੇ ਦੀ ਲੋੜ ਪਈ ਧਰਨਾ ਦੇਵਾਂਗੇ, ਜਿੱਥੇ ਵੀ ਕੋਈ ਲੜਾਈ ਲੜਨੀ ਪਈ ਅਸੀਂ ਖੁੱਲ੍ਹ ਕੇ ਲੜਾਂਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਲਿਸਟਾਂ ਤਾਂ ਅੱਜ 11 ਵਜੇ ਦੇ ਕਰੀਬ ਇਹਨਾਂ ਲਿਸਟਾਂ ਲਾਈਆਂ ਨੇ ਜਰਨਲ ਔਰ ਰਿਜ਼ਰਵ ਦਾ। ਲੋਕਾਂ ਨੂੰ ਪਤਾ ਲੱਗਾ ਵੀ ਸਾਡਾ ਪਿੰਡ ਜਰਨਲ ਇੱਕ ਰਿਜ਼ਰਵ। ਪਲੱਸ ਜਿਹੜੀਆਂ ਇਹਨਾਂ ਨੇ ਲਿਸਟਾਂ ਵਾਰਡਬੰਦੀ ਵਾਲੀਆਂ ਸੀ, ਵੋਟਰ ਸੂਚੀਆਂ ਸੀ, ਉਹ ਅਜੇ ਤੱਕ ਵੀ ਲੋਕਾਂ ਨੂੰ ਨਹੀਂ ਮਿਲੀਆਂ। ਇੱਥੋਂ ਤੱਕ ਕਿ ਇੱਕ ਪਾਰਟੀ ਨੂੰ ਸਾਰੇ ਜ਼ਿਲ੍ਹੇ ਦੀਆਂ ਲਿਸਟਾਂ ਦਿੱਤੀਆਂ ਜਾਂਦੀਆਂ ਨੇ, ਉਹ ਸਾਨੂੰ ਅਜੇ ਅਕਾਲੀ ਦਲ ਨੂੰ ਅਜੇ ਤੱਕ ਉਹ ਨਹੀਂ ਪ੍ਰੋਵਾਈਡ ਕਰਾਈ। ਅਸੀਂ ਡੀ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਕੱਲ੍ਹ ਮੈਂ ਸਾਰਾ ਦਿਨ ਮਿਲਣ ਵਾਸਤੇ ਬੈਠਾ ਰਿਹਾ, ਉਹਦੇ ਪੀਸੀ ਚੱਲ ਰਹੀ। ਹੁਣ ਵੀ ਅਸੀਂ ਜਾ ਕੇ ਆਏ ਹਾਂ, ਹੁਣ ਆਂਦੇ ਨੇ, ਹੁਣ ਫਿਰ ਪੀਸੀ ਚੱਲ ਰਹੀ। ਉਹ ਪੀਸੀ ਪਤਾ ਨਹੀਂ ਕਿੰਨਾ ਵਾਸਤੇ ਚੱਲ ਰਹੀ। ਇੱਥੇ ਲੋਕਾਂ ਨੂੰ ਤਕਲੀਫ ਏ, ਜੇ 4 ਤਰੀਕ ਤੱਕ ਇਹਨਾਂ ਦੀ ਪੀਸੀ ਇਸ ਤਰ੍ਹਾਂ ਹੀ ਚੱਲੀ ਗਈ ਤੇ ਉਹ ਤਾਂ ਫਿਰ ਪਤਾ ਲੱਗਦਾ ਨਾ ਉੱਪਰੋਂ ਸਰਕਾਰ ਦੀਆਂ ਹਦਾਇਤਾਂ ਨੇ ਵੀ ਕਿਸੇ ਦੀ ਗੱਲ ਹੀ ਨਹੀਂ ਸੁਣਨੀ।
ਸਰ, ਕਾਗਜ਼ ਜਿੱਥੇ ਭਰਨ ਜਾ ਰਹੇ ਆ ਉੱਥੇ ਸਟਾਫ ਹੀ ਮੌਜੂਦ ਨਹੀਂ ਵੀ ਜਿੱਥੇ ਇਹਨਾਂ ਨੇ ਬਲਾਕ ਤੇ ਆਪਣਾ ਮਤਲਬ ਕਿ ਬਣਾਏ ਨੇ ਇਹਨਾਂ ਨੇ।
ਉਹ ਤਾਂ ਅਜੇ ਤੱਕ ਡਿਊਟੀਆਂ ਨਹੀਂ, ਤੁਸੀਂ ਵੇਖੋ ਡਿਊਟੀਆਂ ਕੋਈ ਫਾਈਨਲ ਕੀਤੀਆਂ ਨੇ?
ਕੋਈ ਇਹਨਾਂ ਦੀ ਲਿਸਟ ਬਾਹਰ ਆਈ ਵੀ ਇੱਥੇ ਡਿਊਟੀਆਂ ਲੱਗੀਆਂ ਨੇ, ਆ ਅਫਸਰਾਂ ਦੀਆਂ ਡਿਊਟੀਆਂ ਨਹੀਂ ਇੱਥੇ, ਕਿਤੇ ਡਿਊਟੀ ਨਹੀਂ ਅਜੇ ਤੱਕ।
ਕੋਈ ਸਟਾਫ
ਤੁਸੀਂ ਹੁਣ ਕੀ ਕਰੋਗੇ ਜੀ, ਜੇ ਇਵੇਂ ਧੱਕੇ ਹੁੰਦੇ ਰਹੇ ਜਾਂ ਨਾ ਕਾਗਜ਼ ਭਰਨ ਦਿੱਤੇ ਜਾਂ ਐਨਓਸੀਆਂ ਨਾ ਦਿੱਤੀਆਂ, ਤੁਹਾਡੇ ਵੱਲੋਂ ਕੀ?
ਅਸੀਂ ਆਪਦੀ ਮੀਟਿੰਗ ਕਰਕੇ ਅਸੀਂ ਸੰਘਰਸ਼ ਦਾ ਰਾਹ ਫਿਰ ਅਪਣਾਵਾਂਗੇ, ਧਰਨਾ ਦਈਏ। ਔਰ ਜਿਹੜੀ ਸਰਕਾਰ ਕਹਿੰਦੀ ਵੀ ਅਸੀਂ ਤਾਂ ਬੜਾ ਪਾਰਦਰਸ਼ੀ ਇਲੈਕਸ਼ਨ ਕਰਾ ਰਹੇ ਹਾਂ, ਇਹ ਪਾਰਦਰਸ਼ੀ ਵੇਖ ਲਓ ਇਲੈਕਸ਼ਨ ਹੋ ਰਿਹਾ ਹੈ। ਜਿਹੜਾ ਭਗਵੰਤ ਮਾਨ ਦਾ ਵੀ ਭਾਈ ਚੰਗਾ ਸਰਪੰਚ ਬਣਾਓ, ਜਦੋਂ ਚੰਗੇ ਨੂੰ ਤੁਸੀਂ ਬਣਨ ਹੀ ਨਹੀਂ ਦੇਣਾ। ਇਸ ਕਰਕੇ ਸਰਕਾਰ ਦਾ ਜਿਹੜਾ ਆ ਸਾਰਾ
ਇਹ ਤਾਂ ਇਲੈਕਸ਼ਨ ਤਾਂ ਕੋਰਟ ਦੀ ਮਰਜ਼ੀ ਨਾਲ ਹੋ ਰਿਹਾ ਜੀ, ਸਰਕਾਰ ਤਾਂ ਚਾਹੁੰਦੀ ਨਹੀਂ ਸੀ ਇਲੈਕਸ਼ਨ ਹੋਣਾ।
ਸਰਕਾਰ ਨਾ ਇਲੈਕਸ਼ਨ ਕਰਾਉਣ ਦੀ ਸਮਰੱਥਾ ਵਿੱਚ ਹੀ ਹੈ ਨਹੀਂ, ਇਹਨਾਂ ਦੇ ਨਾਲ ਥੱਲੇ ਗਰਾਊਂਡ ਲੈਵਲ ਤੇ ਕੋਈ ਨਹੀਂ। ਉਹ ਉਦੋਂ ਇੱਕ ਬਦਲਾਅ ਦੀ ਲਹਿਰ ਸੀ, ਉਹ ਉਸ ਲਹਿਰ ਨਾਲ ਇਹਨਾਂ ਦੀ ਸਰਕਾਰ ਬਣ ਗਈ। ਅੱਜ ਤਾਂ ਇਹ ਪਾਰਦਰਸ਼ੀ ਇਲੈਕਸ਼ਨ ਕਰਾਉਣ, ਇੱਕ ਵੀ ਸਰਪੰਚ ਨਹੀਂ ਸਾਰੇ ਪੰਜਾਬ 'ਚ ਬਣਦਾ ਇਹਨਾਂ ਦਾ।
ਡਰੇ ਆ ਜੀ ਹੁਣ, ਡਰਦੇ ਪਏ ਜੀ ਹੁਣ।
ਹਾਂਜੀ, ਡਰਦੇ ਲੋਕਾਂ, ਜਦੋਂ ਇਹ ਡਰਦੇ ਕਿਉਂ ਨੇ? ਜਿਹੜਾ ਅੱਜ ਐਨਓਸੀ ਬੰਦ ਕੀਤੀ ਗਈ ਹੈ, ਚੁੱਲ੍ਹਾ ਟੈਕਸ ਦੀ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹਦਾ ਕੀ ਕਾਰਨ ਹੈ? ਕਿਉਂਕਿ ਜਿਨ੍ਹਾਂ ਨੂੰ ਅਸੀਂ ਦਈਏ ਉਹੀ ਸਾਡੇ ਸਰਪੰਚ ਬਣਨ।
ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਅੱਜ 15 ਅਕਤੂਬਰ ਨੂੰ ਜੋ ਪੰਜਾਬ ਦੇ ਵਿੱਚ ਪੰਚਾਇਤ ਇਲੈਕਸ਼ਨ ਹੋਣ ਜਾ ਰਹੇ ਹੈ, ਅੱਜ ਉਹਦਾ ਨੋਟੀਫਿਕੇਸ਼ਨ ਹੋ ਗਿਆ ਹੈ। ਉਹਦੇ ਸਬੰਧ ਵਿੱਚ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਵਾਸਤੇ ਆਏ ਹਾਂ। ਅੱਜ ਸਵੇਰ ਤੱਕ ਪਿੰਡਾਂ ਵਾਲਿਆਂ ਨੂੰ ਇਹ ਨਹੀਂ ਪਤਾ ਸੀਗਾ ਵੀ ਸਾਡਾ ਪਿੰਡ ਜਨਰਲ ਹੈ ਜਾਂ ਰਿਜ਼ਰਵ ਹੈ ਜਾਂ ਕਿਸ ਤਰ੍ਹਾਂ ਉਹਦੀ ਪੋਜੀਸ਼ਨ ਹੈ, ਔਰ ਨਾ ਵਾਰਡਬੰਦੀ ਦੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ, ਉਹਨਾਂ ਦੀ ਰਿਜ਼ਰਵੇਸ਼ਨ ਕੀ ਹੈ ਕੀ ਨਹੀਂ ਮੈਂਬਰਾਂ ਦੀ। ਔਰ ਅੱਜ ਉਹ ਨੋਮੀਨੇਸ਼ਨ ਪੇਪਰ ਸਟਾਰਟ ਹੈ, ਕਿਸੇ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਬੈਠਾਗਾ। ਲੋਕਾਂ ਨੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣੀਆਂ, ਲੋਕਾਂ ਨੇ ਨੋ ਡਿਊ ਸਰਟੀਫਿਕੇਟ ਲੈਣੇ ਆ ਜਿਹੜੇ ਪਹਿਲਾਂ ਨੁਮਾਇੰਦੇ ਹੈ। ਸਰਕਾਰ ਦੀਆਂ ਮੌਜੂਦਾ ਐਮਐਲਏ ਦੀਆਂ ਹਦਾਇਤਾਂ ਹੈ ਕਿ ਤੁਸੀਂ ਦਫ਼ਤਰਾਂ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ, ਆਪਦੇ ਫੋਨ ਬੰਦ ਰੱਖਣੇ ਹੈ, ਔਰ ਕਿਸੇ ਨੂੰ ਵੀ ਜਿਹੜਾ ਆਪੋਜੀਸ਼ਨ ਪਾਰਟੀਆਂ ਦੇ ਜਿੰਨੇ ਵੀ ਇਲੈਕਸ਼ਨ ਲੜਨਾ ਚਾਹੁੰਦੇ ਆ ਨੁਮਾਇੰਦੇ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ ਨਹੀਂ ਦੇਣਾ। ਪਹਿਲਾਂ ਰਿਜ਼ਰਵੇਸ਼ਨ ਦੇ ਵਿੱਚ ਕੋਈ ਪ੍ਰੋਸੀਜਰ ਫਾਲੋ ਨਹੀਂ ਕੀਤਾ ਗਿਆ ਗਾ, ਨਾ ਕੋਈ ਅਲਫਾਬੈਟਿਕਲੀ ਲਿਖਿਆ ਗਿਆ, ਨਾ ਕੋਈ ਆਬਾਦੀ ਨੂੰ ਆਧਾਰ ਮੰਨਿਆ ਗਿਆ। ਪਿਕ ਐਂਡ ਚੂਜ਼ ਕਰਕੇ ਉਹਨਾਂ ਨੇ ਰਿਜ਼ਰਵੇਸ਼ਨ ਕੀਤੀ ਹੈ। ਪਰ ਅੱਜ ਨੋਮੀਨੇਸ਼ਨ ਸਟਾਰਟ ਹੋਣ ਤੋਂ ਅੱਧਾ ਘੰਟਾ ਪਹਿਲਾਂ ਉਹਨਾਂ ਨੇ ਸਾਰੀਆਂ ਲਿਸਟਾਂ ਰਿਲੀਜ਼ ਕੀਤੀਆਂ ਸਾਰੀਆਂ।
ਇਹ ਕਿਉਂ ਇੰਨੀ ਲੇਟ ਹੋਈਆਂ ਜੀ, ਕਾਰਨ ਕੀ ਆ?
ਸਰਕਾਰ ਚਾਹੁੰਦੀ ਨਹੀਂਗੀ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਵੇ, ਆਪੋਜੀਸ਼ਨ ਦੇ ਨੁਮਾਇੰਦੇ ਆ ਜਿਹੜੇ ਇਲੈਕਸ਼ਨ ਲੜਨ।
ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਪੋਜੀਸ਼ਨ ਕੀ ਹੈ। ਉਹ ਬਾਈ ਹੁੱਕ ਐਂਡ ਕਰੁੱਕ ਜਿਹੜੇ ਆਪਦੇ ਪੰਚ ਸਰਪੰਚ ਬਣਾਉਣੇ ਚਾਹੁੰਦੇ, ਉਹਨਾਂ ਨੂੰ ਆਪਦੀ ਹਰਮਨ ਪਿਆਰਤਾ ਦਾ ਜਿਹੜਾ ਪਤਾ ਲੱਗਿਆ ਪਿਆ ਹੈ। ਅੱਜ ਕੋਈ ਉਹਨਾਂ ਦਾ ਵਰਕਰ ਹੈ ਇਲੈਕਸ਼ਨ ਲੜਨ ਨੂੰ ਤਿਆਰ ਨਹੀਂਗਾ। ਉਹ ਪਿੰਡਾਂ ਦੇ ਵਿੱਚ ਇਹੀ ਐਲਾਨ ਕਰਦੇ ਆ ਕਿ ਅਸੀਂ ਤਾਂ ਉੱਪਰੋਂ ਬਣ ਕੇ ਆਉਣਾ, ਅਸੀਂ ਤਾਂ ਉੱਪਰੋਂ ਬਣ ਕੇ ਆਉਣਾ ਹੈ। ਉਹਨਾਂ ਦਾ ਕੋਲੇ ਵਿਸ਼ਵਾਸ ਨਹੀਂ ਕਿ ਵੋਟਰ ਉਹਨਾਂ ਨੂੰ ਸਰਪੰਚ ਜਾਂ ਪੰਚ ਚੁਣਨਗੇ ਪਿੰਡਾਂ ਦੇ ਵਿੱਚ। ਅਸੀਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ ਹਾਂ। ਅਸੀਂ ਕੋਸ਼ਿਸ਼ ਕੀਤੀ ਸੀਗੀ ਡੀਸੀ ਸਾਹਿਬ ਨੂੰ ਮਿਲਣ ਦੀ, ਪਰਸੋਂ ਵੀ ਜਿੰਦੂ ਸਾਹਿਬ ਵਾਲਿਆਂ ਨੇ ਕੋਸ਼ਿਸ਼ ਕੀਤੀ, ਕੱਲ ਵੀ ਸਾਡੇ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਕੋਸ਼ਿਸ਼ ਕੀਤੀ। ਸਾਰਾ ਦਿਨ ਵੀਸੀ ਦੇ ਵਿੱਚ ਬਿਜ਼ੀ ਹੈ, ਵੀਸੀ ਦੇ ਵਿੱਚ ਬਿਜ਼ੀ ਹੈ। ਹੁਣ ਵੀ ਅਸੀਂ ਸਾਰੇ ਅਕਾਲੀ ਵਰਕਰ ਜ਼ਿਲ੍ਹੇ ਦੇ ਜਿਹੜੇ ਮੋਹਤਵਾਰ ਸੱਜਣ ਸੀਗੇ, ਅਸੀਂ ਡੀਸੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਪਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਬਿਜ਼ੀ ਹੈ। ਸਭ ਨਾਲੋਂ ਜਿਹੜਾ ਜ਼ਰੂਰੀ ਕੰਮ ਅੱਜ ਦੀ ਡੇਟ ਦੇ ਵਿੱਚ ਉਹ ਪੰਚਾਇਤ ਇਲੈਕਸ਼ਨ ਦਾ ਹੈ ਤੇ ਲੋਕਾਂ ਦੀ ਗ੍ਰੀਵੀਅੰਸ ਸੁਣਨਾ, ਲੋਕਾਂ ਦੀਆਂ ਸ਼ਿਕਾਇਤਾਂ ਸੁਣਨਾ, ਉਹਨਾਂ ਨੂੰ ਦੂਰ ਕਰਨਾ, ਕਿਉਂਕਿ ਉਹ ਜ਼ਿਲ੍ਹੇ ਦੇ ਹੈੱਡ ਹੈ, ਉਹਨਾਂ ਦੀ ਡਿਊਟੀ ਬਣਦੀ ਹੈ। ਪਰ ਇਸ ਡਿਊਟੀ ਨੂੰ ਨਾ ਭੁਗਤਾ ਕੇ ਅੱਜ ਉੱਤੇ ਵੀਸੀ ਦੇ ਵਿੱਚ ਬੈਠ ਕੇ ਬਹਾਨਾ ਲਾ ਰਹੇ ਹੈ। ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀਗੀ। ਮਜਬੂਰਨ ਸਾਨੂੰ ਅੱਕ ਕੇ ਫਿਰ ਜਦੋਂ ਨਾ ਸੁਣਵਾਈ ਹੋਈ, ਕੋਰਟ ਦਾ ਸਹਾਰਾ ਵੀ ਲਵਾਂਗੇ ਅਸੀਂ ਔਰ ਧਰਨੇ ਮੁਜ਼ਾਹਰੇ ਵੀ ਕਰਾਂਗੇ ਸਰਕਾਰ ਦੇ ਉਲਟ, ਕਿਉਂਕਿ ਸਰਕਾਰ ਇਲੈਕਸ਼ਨ ਕਰਾਉਣ ਤੋਂ ਭੱਜ ਰਹੀ ਹੈ। ਇਹਦੇ ਵਿੱਚ
ਕਹਿੰਦੇ ਆ ਨਿਰਪੱਖਤਾ ਦੇ ਨਾਲ ਸਭ ਕੁਝ ਹੋਏਗਾ, ਕੋਈ ਧੱਕਾ ਨਹੀਂ ਹੋਏਗਾ, ਪਰ ਤੁਸੀਂ ਜਿਵੇਂ ਦੱਸ ਰਹੇ ਹੋ ਇਸ ਹਿਸਾਬ ਨਾਲ ਤੁਸੀਂ ਕਹਿੰਦੇ ਤੁਹਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਬਹਾਨੇ ਲਾਏ ਜਾ ਰਹੇ ਆ, ਇਹਦਾ ਮਤਲਬ ਨਿਰਪੱਖਤਾ ਕੋਈ ਨਹੀਂ ਹੈਗੀ।
ਸਿਰਫ ਤੇ ਸਿਰਫ ਧੱਕੇਸ਼ਾਹੀ ਹੈ। ਜੇ ਨਿਰਪੱਖਤਾ ਨੂੰ ਅਸੀਂ ਤਾਂ ਕਹਿੰਦੇ ਆ ਵੀ ਸਾਰਿਆਂ ਨੂੰ ਇਲੈਕਸ਼ਨ ਲੜਨ ਦਿਓ, ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਲੋਕ ਕੀ ਚਾਹੁੰਦੇ ਆ। ਇਹਨਾਂ ਦੀ ਹਰਮਨ ਪਿਆਰਤਾ, ਇਹਨਾਂ ਦਾ 3 ਸਾਲਾਂ ਦਾ, 2.5 ਸਾਲਾਂ ਦਾ ਜਿਹੜਾ ਨਤੀਜਾ ਹੈ ਆ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਸਾਹਮਣੇ ਆ ਜਾਣਾ ਹੈ। ਜਿਹਨੇ ਵੀ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਧੱਕਾ ਕੀਤਾ ਹੈ, ਜਿੰਨਾ ਕਿ ਮੇਰਾ ਸਿਆਸੀ ਤਜਰਬਾ ਹੈ, ਉਸ ਤੋਂ ਬਾਅਦ ਉਹ ਲੀਡਰ ਲੱਭਿਆ ਨਹੀਂ ਕਿਤੇ, ਤੇ ਲੱਭਣਾ ਇਹਨਾਂ ਨੇ ਵੀ ਨਹੀਂ ਜੇ ਕਰਨਗੇ ਤਾਂ।
ਮਾਨ ਸਾਹਿਬ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਐਵੇਂ ਹੋਇਆ। ਪਿਛਲਾ ਇਲੈਕਸ਼ਨ ਹੀ ਸਰਪੰਚੀ ਵੇਖ ਲਈਏ, ਉਦੋਂ ਵੀ ਐਨਓਸੀਆਂ ਨਹੀਂ ਦਿੱਤੀਆਂ ਗਈਆਂ।
ਤੇ ਕਾਂਗਰਸ ਕਿੱਥੇ ਅੱਜ? ਜੇ ਕਾਂਗਰਸ ਨੇ ਧੱਕੇਸ਼ਾਹੀ ਕੀਤੀ ਹੈ ਤੇ ਕਿੱਥੇ ਅੱਜ ਕਾਂਗਰਸ? ਲੱਭੀ ਨਹੀਂ ਆਉਂਦੀ ਕਾਂਗਰਸ ਕਿੱਥੇ ਅੱਜ? 2013 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਇਲੈਕਸ਼ਨ ਕਰਾਇਆ, ਇਲੈਕਸ਼ਨ ਲੜ ਕੇ ਸਾਡੇ ਨੁਮਾਇੰਦੇ ਜਿੱਤੇ। ਅਸੀਂ ਕਿਸੇ ਦੀ ਐਨਓਸੀ ਨਹੀਂ ਰੋਕੀ, ਕਿਸੇ ਦਾ ਨੋ ਡਿਊਜ਼ ਨਹੀਂ ਰੋਕਿਆਗਾ, ਸਾਰਿਆਂ ਨੂੰ ਮੌਕਾ ਦਿੱਤਾ ਵੀ ਇਲੈਕਸ਼ਨ ਲੜੋ।
ਪਹਿਲਾਂ ਸਿੰਬਲ ਖਤਮ ਕੀਤੇ ਜੀ, ਮਤਲਬ ਪਾਰਟੀ ਸਿੰਬਲ ਤੇ ਚੁਣਾਵ ਨਹੀਂ ਹੋਣਗੇ, ਤੇ ਹੁਣ ਜਿਹੜੀ ਐਨਓਸੀ ਨਹੀਂ ਦੇ ਰਹੇ, ਮਤਲਬ ਕਹਿਣ ਦਾ ਮਤਲਬ ਹੈ ਕਿ ਆਪਣੇ ਉਮੀਦਵਾਰਾਂ ਨੂੰ ਜਿਤਾਉਣਾ ਚਾਹੁੰਦੇ ਸਿੱਧੇ ਸਿੱਧੇ।
ਨਹੀਂ, ਉਹਨਾਂ ਨੂੰ ਪਤਾ ਹੈ ਜੇ ਪਾਰਟੀ ਸਿੰਬਲ ਤੇ ਇਲੈਕਸ਼ਨ ਹੁੰਦਾ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਸੀ, ਉਹਨਾਂ ਨੂੰ ਪਤਾ ਲੱਗ ਜਾਣਾ ਸੀ ਵੀ ਕਿਹੜੀ ਪਾਰਟੀ ਦੇ ਕਿੰਨੇ ਹੈ।
ਹੁਣ ਕੋਈ ਜਿੱਤ ਜੇ, ਹੁਣ ਪਤਾ ਨਹੀਂ ਲੱਗਣਾਗਾ ਵੀ ਅਕਾਲੀ ਦਲ ਦਾ ਜਿੱਤਿਆ ਕਿ ਕਿਸੇ ਦੇ ਧੱਕੇ ਨਾਲ ਸਰੋਪਾ ਪਾ ਕੇ ਕਹਿਣਗੇ ਵੀ ਇਹ ਆਮ ਆਦਮੀ ਦਾ ਦਾਅਵਾ ਆਪਣਾ ਪੇਸ਼ ਕਰਨਗੇ।
ਦਾਅਵਾ ਆਪਣਾ ਪੇਸ਼ ਕਰਨਗੇ।
ਪਰ ਮਾਨ ਸਾਹਿਬ, ਰਾਜਨੀਤਿਕ ਸ਼ੜਯੰਤਰ ਦੇ ਵਿੱਚ ਆਮ ਜਿਹੜਾ ਵੋਟਰ ਹੈ, ਉਹਦੇ ਨਾਲ ਤਾਂ ਧੋਖਾ ਹੋ ਰਿਹਾ ਨਾ।
ਅੱਜ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ ਹੈ। ਪੰਚਾਇਤ ਹੈ ਜਿਹੜੀ ਡੈਮੋਕ੍ਰੇਸੀ ਦਾ ਮੁੱਢ ਹੈ, ਇੱਥੋਂ ਡੈਮੋਕ੍ਰੇਸੀ ਸ਼ੁਰੂ ਹੁੰਦੀ ਹੈ। ਅੱਜ ਹਰੇਕ ਲੈਵਲ ਦੇ ਉੱਤੇ ਡੈਮੋਕ੍ਰੇਸੀ ਦਾ ਜਿਹੜਾ ਕਤਲ ਹੋ ਰਿਹਾ ਹੈ, ਡੈਮੋਕ੍ਰੇਸੀ ਨਾਂ ਦੀ ਰਹਿ ਗਈ ਹੈ ਪੰਜਾਬ ਦੇ ਵਿੱਚ, ਡੈਮੋਕ੍ਰੇਸੀ ਖਤਮ ਹੁੰਦੀ ਜਾ ਰਹੀ ਹੈ।
ਇਹੋ ਜਿਹੇ
ਵੋਟਰ ਦਾ ਜਿਹੜਾ ਹੱਕ ਹੈ ਉਹ ਮਾਰਿਆ ਜਾ ਰਿਹਾ ਹੈ। ਜਿਹੜਾ ਸਾਡੇ ਪੁਰਖਿਆਂ ਨੇ ਲੜਾਈਆਂ ਲੜ ਕੇ, ਸ਼ਹੀਦੀਆਂ ਪ੍ਰਾਪਤ ਕਰਕੇ, ਜੇਲ੍ਹਾਂ ਕੱਟ ਕੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਸੀਗਾ, ਅੱਜ ਉਹ ਵੋਟਰ ਦਾ ਜਿਹੜਾ ਹੱਕ ਹੈ ਵੋਟ ਦਾ, ਉਹ ਖੋਹਿਆ ਜਾ ਰਿਹਾ।
ਇਸ ਤਰ੍ਹਾਂ ਨਾਲ ਜਿੱਤੇ ਸਰਪੰਚਾਂ ਤੋਂ ਕੀ ਆਸਾ ਰੱਖਦੇ ਹੋ, ਕੀ ਕਰ ਸਕਣਗੇ?
ਸਰਪੰਚਾਂ ਨੇ ਕੀ ਕਰਨਾ ਹੈ? ਜਿਨ੍ਹਾਂ ਨੂੰ ਪਿੰਡ ਵਾਲੇ ਚਾਹੁੰਦੇ ਨਹੀਂਗੇ, ਉਹ ਸਰਪੰਚ ਤੁਸੀਂ ਪਿੰਡ ਤੇ ਥੋਪੋਗੇ ਤੇ ਉਹ ਤੋਂ ਤੁਸੀਂ ਕੀ ਆਸ ਉਮੀਦ ਰੱਖ ਸਕਦੇ ਹੋ? ਸਰਕਾਰ ਨੂੰ ਤਾਂ ਆਸਾਂ ਹੋ ਸਕਦੀਆਂ, ਉਹਨਾਂ ਦੇ ਮਗਰ ਤਾਂ ਬਾਂਹ ਖੜੀ ਕਰ ਸਕਦੇ ਆ, ਸਰਕਾਰ ਦੀਆਂ ਗਰੰਟਾਂ ਲੈ ਕੇ ਤਾਂ ਉਹ ਐਮਐਲਏ ਨੂੰ ਖਵਾ ਸਕਦੇ ਆ, ਪਰ ਪਿੰਡ ਦਾ ਜਾਂ ਇਲਾਕੇ ਦਾ ਨਹੀਂ ਉਹ ਸੁਧਾਰ ਕਰ ਸਕਦੇ ਜਿਹਨੂੰ ਪਿੰਡ ਵਾਲੇ ਨਹੀਂ ਚਾਹੁੰਦੇ, ਪਿੰਡ ਦਾ ਜਿਹਨੂੰ ਸਮਰਥਨ ਨਹੀਂ ਗਾ ਜੀ।
ਕੋਠੀਆਂ 'ਚੋਂ ਵੀ ਕੋਈ ਸਰਪੰਚ ਬਣ ਕੇ ਨਿਕਲੇ ਨੇ ਜੀ ਅੰਦਰ ਖਾਤੇ?
ਹੁਣ ਪਤਾ ਲੱਗ ਜਾਊਗਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।